ਐਡੀਆਂ ਵਧੀਆ ਜ਼ਮੀਨਾਂ ਯਾਰ, ਫਿਰ ਵੀ ਕੋਈ ਇੱਥੇ ਖੇਤੀ ਨਹੀਂ, ਕੋਈ ਵਿਹਲੇ ਪਏ ਵਾਣ, ਕੀ ਗੱਲ ਆ ਬਾਈ ਯਾਰ? ਲਓ ਵੀ ਦੋਸਤੋ, ਹਰਿਆਣੇ ਆਏ ਸੀਗੇ, ਹਰਿਆਣੇ ਦੇ ਪਿੰਡ ਚੋਰਮਾਰ ਖੜੇ ਆ ਤੇ ਤੁਸੀਂ ਜ਼ਮੀਨਾਂ ਦੇਖ ਲਓ ਬਾਈ, ਜ਼ਮੀਨਾਂ ਪੂਰੀਆਂ ਖੁੱਲੀਆਂ ਡੁੱਲੀਆਂ ਜ਼ਮੀਨਾਂ। ਤੇ ਜ਼ਮੀਨਾਂ ਐ ਨਹੀਂ ਆ ਵੀ ਕੋਈ ਮਾੜੀ ਜ਼ਮੀਨ ਆ, ਕੱਲਰ ਵਾਲੀ ਚੰਗੀ ਜ਼ਮੀਨ ਆ, ਭਾਰੀਆਂ ਜ਼ਮੀਨਾਂ। ਤੇ ਬਾਈ ਆਪਾਂ ਰੂਹਲ ਤੋਂ ਪੁੱਛਦੇ ਆ, ਬਾਈ ਰੂਹਲ, ਐਡੀਆਂ ਵਧੀਆ ਜ਼ਮੀਨਾਂ ਯਾਰ, ਫਿਰ ਵੀ ਕੋਈ ਇੱਥੇ ਖੇਤੀ ਨਹੀਂ, ਕੋਈ ਵਿਹਲੇ ਪਏ ਵਾਣ, ਕੀ ਗੱਲ ਆ ਬਾਈ ਯਾਰ?
ਬਾਈ ਸਾਡੇ ਪਾਣੀ ਵਾਲੀ ਦਿੱਕਤ ਆ, ਜਿਵੇਂ ਨਹਿਰੀ ਪਾਣੀ ਇਸ ਵਾਰ ਬਹੁਤ ਜ਼ਿਆਦਾ ਦਿੱਕਤ ਆਈ ਆ।
ਹੂੰ
ਵੈਸੇ ਤੁਹਾਨੂੰ ਹਰ ਵਾਰ ਨਹੀਂ ਇੰਨੇ ਖਾਲੀ ਮਿਲਣੇ ਵਾਹਣ ਜਿਵੇਂ ਇਸ ਵਾਰ ਪਏ ਆ, ਅੱਧੇ ਖਾਲੀ ਸਾਡੇ ਹੁੰਦੇ ਆ, ਅੱਧਾ ਗਮਾਰਾ ਅੱਧਾ ਨਰਮਾ ਹੁੰਦਾ।
ਹੂੰ ਹੂੰ ਠੀਕ ਆ,
ਇਸ ਵਾਰ ਤਾਂ ਬਈ ਨਹਿਰ ਨੇ ਸਾਡੇ ਪੀਣ ਵਾਲੇ ਪਾਣੀ ਤੱਕ ਨੱਕ 'ਚ ਦਮ ਲਿਆ ਤਾ।
ਜਮਾਂ ਹੀ ਪਾਣੀ ਜਮਾਂ ਹੀ ਨਹੀਂ ਪਹੁੰਚਿਆ ਹੀ ਨਹੀਂ ਟੇਲਾਂ ਤੇ।
ਹੂੰ ਜਮਾਂ ਬਈ ਮਾਰ ਹੀ ਦਿੱਤੇ ਬਿਲਕੁਲ ਭੋਰਾ ਵੀ।
ਹੈਂ
ਟੇਲ ਵਾਲੇ ਬੰਦੇ ਤਾਂ ਵਿਚਾਰੇ ਜਮਾਂ ਬਈ ਮੈਨੂੰ ਲੱਗਦਾ ਸਾਰੇ ਵਾਹਣ ਵਿਹਲੇ ਵਾਲੇ ਬੈਠੇ ਹੋਣਗੇ ਜਿਹਨਾਂ ਨੇ ਨਹਿਰ ਤੇ ਬੀਜਣਾ ਸੀ।
ਹੂੰ ਹੂੰ
ਸਾਡੇ ਅਸੀਂ ਮੋਗੇ ਦੇ ਆ, ਜਿਵੇਂ ਸਾਡੇ ਕੁਛ ਨਾ ਕੁਛ ਨਰਮੇ ਬੀਜੇ ਹੋਏ ਆ, ਤੇ ਵੈਸੇ ਸਾਡੀ ਫਸਲ ਮੇਨ ਆ ਜਿਵੇਂ ਆਹ ਨਰਮਾ ਗਮਾਰਾ ਤੇ ਸਿਆਲ ਚ ਕਣਕ ਸਰੋਂ ਆ।
ਹੂੰ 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 ਸਿਆਲ ਚ ਕਣਕ ਸਰੋਂ ਆ।
ਹਾਂ,
ਤੇ ਬਾਈ ਥੱਲੇ ਵਾਲਾ ਪਾਣੀ ਕਿਵੇਂ ਆ?
ਥੱਲੇ ਵਾਲਾ ਪਾਣੀ ਵੀ ਜਿੱਥੇ ਆਪਾਂ ਖੜੇ ਆ ਇੱਥੇ ਬਿਲਕੁਲ ਖਾਰਾ ਜਮਾਂ, ਇੱਕ ਇੰਚੀ ਪਾਣੀ ਵੀ ਹੈ ਨਹੀਂਗਾ।
ਖਾਰਾ ਬਾਈ
ਉਹ ਆਪਣੇ ਪਿੰਡ 'ਚ ਸੱਤਰ ਕੁ ਪਰਸੈਂਟ ਸੱਠ ਪਰਸੈਂਟ ਏਰੀਆ ਦੇ ਵਿੱਚ ਪਾਣੀ ਫਿਲਟਰ ਵਾਲੇ ਹੈਗੇ ਆ।
ਹੈਗਾ?
ਹੂੰ ਮਿੱਠਾ ਹੈਗਾ ਫਿਲਟਰ ਵਾਲਾ, ਜਿਵੇਂ ਡੰਗ ਲੈਂਦਾ, ਉਹ ਵੀ ਨਹੀਂ ਝੋਨਾ ਝਾਨੇ ਵਾਲਾ ਹੈ ਨਹੀਂ, ਉਹ ਡੰਗ ਲਾਉਣ ਵਾਲਾ ਡੰਗ ਲੈਂਦਾ।
ਮਿੱਠਾ ਹੈਗਾ ਕਿਤੇ ਕਿਤੇ ਫਿਲਟਰ ਵਾਲਾ ਪਾਣੀ। ਕਿੰਨ ਝੋਨੇ ਵਾਲਾ ਹੈ ਨਹੀਂਗਾ, ਡੰਗਾ ਲੈਂਦਾ ਗਾ।
ਹਾਂ,
ਤੇ ਬਾਈ ਕਿੰਨੇ ਕੁ ਥੱਲੇ ਜਾ ਕੇ ਵੇਖਿਆ ਤੁਸੀਂ ਪਾਣੀ? ਖਾ
ਸੱਤ ਕੁ ਸੌ ਫੁੱਟ ਤੱਕ ਦੇਖਿਆ, ਸੱਤ ਸੌ ਫੁੱਟ ਤੱਕ ਤਾਂ ਕੋਈ ਖਾਸ ਨਹੀਂ ਮਿਲਿਆ ਪਾਣੀ।
ਸੱਤ ਸੌ ਨਹੀਂ ਮਿਲਿਆ, ਚੈੱਕ ਕਰਾ ਕੇ ਵੇਖਿਆ ਸਾਰਾ।
ਹਾਂ ਹਾਂ ਚੈੱਕ ਕਰਾ ਕੇ। ਹਾਂ
ਤੇ ਠੀਕ ਆ, ਬਾਕੀ ਤਾਂ ਫਿਰ ਪਾਣੀ ਦਾ ਨਹਿਰ ਦਾ ਤਾਂ ਉਹੀ ਰੌਲਾ ਚੱਲੀ ਜਾਂਦਾ ਆਪਣਾ ਮਸਲਾ ਹਨਾ ਇਸ।
ਬਸ ਹਾਂ, ਨਹਿਰ ਵਾਲਾ ਪਾਣੀ ਦਾ ਚੱਕਰ ਨਹਿਰ ਵਾਲੇ ਦੇ ਆ ਸਾਰੇ।
ਹੂੰ
ਵੈਸੇ ਕੋਈ ਇਹ ਨਹੀਂ ਕਿ ਲੋਕ ਮਿਹਨਤੀ ਹੈ ਨਹੀਂ ਜਾਂ ਬਾਣ ਮਾੜੇ ਆ, ਇਸ ਪਾਸੇ ਬਾਈ ਸਿਰੇ ਦੇ ਬਾਣ ਆ, ਭਾਂਡਿਆਂ ਵਾਲੀ ਮਿੱਟੀ ਲੈ ਕੇ ਜਾਂਦੇ ਆ ਇੱਥੋਂ।
ਹੂੰ ਮਿਹਨਤ ਹੀ ਪੂਰੇ ਆ ਬਈ ਹਨਾ, ਕਿਵੇਂ ਉਹ ਵਾਹੀ ਕਰੀ ਜਾਂਦੇ ਆ, ਸਾਰੇ ਵਾਹੀ ਜਾਂਦੇ ਆ ਨਾ। ਅੱਛਾ, ਭਾਂਡੇ ਵਾਲੀ ਇੰਨੀ ਮਿੱਟੀ ਉਹ ਆ।
ਹਾਂ, ਇੰਨੀ ਸਿਆਉਣਾ ਹੀ ਆ ਮੰਨ ਲਾ
ਤੇ ਬਈ ਯਾਰ ਤੁਹਾਨੂੰ ਐ ਨਹੀਂ ਲੱਗਦਾ ਹੁਣ ਜਿਵੇਂ ਇੰਨੇ ਔਖੇ ਇੰਨੀਆਂ ਜ਼ਮੀਨਾਂ ਵਿਹਲੀਆਂ ਪਈਆਂ, ਉਪਜਾਊ ਜ਼ਮੀਨਾਂ ਪਾਣੀ ਬਿਨਾਂ ਹੀ ਮਰੀਆਂ ਪਈਆਂ ਹਨਾ, ਤੇ ਪੰਜਾਬ 'ਚ ਕਿਵੇਂ ਬਾਈ?
ਬਈ। ਹਾਂ, ਇਹ ਤਾਂ ਹੈ ਕੁਛ ਨਾ, ਸਾਡੇ ਲੋਕਾਂ ਨੇ ਖਰਚੇ ਖੁਰਚੇ ਵੀ ਉਸ ਹਿਸਾਬ ਨਾਲ ਕਰ ਲੈਣੇ, ਖਰਚੇ ਅਸੀਂ ਘਟਾ ਰੱਖੇ ਆ।
ਹੂੰ ਘਟਾ ਰੱਖਿਆ।
ਵੈਸੇ ਫਸਲ ਜਿਵੇਂ ਸਾਡੇ ਹੁਣ ਗਮਾਰਾ ਬੀਜਾਂਗੇ, ਗਮਾਰਾ ਨਰਮੇ ਦੇ ਨਾਲ ਹੀ ਭਿੜ ਜਾਂਦਾ।
ਹੂੰ
ਨਰਮਾ ਬਈ ਐਡਾ ਬੁਰਾ ਹਾਲ ਹੋਇਆ ਨਰਮੇ ਦਾ, ਨਰਮਾ ਪੰਦਰਾਂ ਸਾਲ ਤੋਂ ਹੀ ਚੱਲੀ ਜਾਂਦਾ ਟੂ ਬੀ ਟੀ, ਕਦੇ ਗੁਲਾਬੀ ਸੁੰਡੀ ਪੈ ਗਈ, ਕਦੇ ਕੁਛ ਹੋ ਗਿਆ।
ਹੂੰ ਹੂੰ ਉਹੀ ਹਾਲ ਹੋ ਜਾਂਦਾ ਸਾਡੇ ਤਾਂ ਨਰਮਾ ਵੀ ਜਮਾਂ ਖਤਮ ਹੀ ਹੋ ਗਿਆ।
ਹਾਂ, ਜਿੰਨਾ ਟਾਈਮ ਸਾਡੇ ਤਿੰਨ ਨੰਬਰ ਚਾਰ ਨੰਬਰ ਬੀਟੀ ਨਹੀਂ ਆਉਂਦਾ, ਹਾਲਾਤ ਮਾੜੇ ਆ।
ਹੂੰ ਕਿਉਂਕਿ ਸਾਡੇ ਤਾਂ ਫਿਰ ਲਾਉਣਾ ਹੀ ਹਟ ਗਏ ਹੁਣ ਝੋਨੇ ਮਗਰ ਪੈ ਗਏ।
ਹਾਂ, ਸੁਬੇ ਫੱਕੇ ਹਟ ਗਏ ਬਈ।
ਬਾਈ ਕੀ ਲੱਗਦਾ ਆਉਣ ਵਾਲੇ, ਜੇ ਤੁਸੀਂ ਪਾਣੀ ਨੂੰ ਇੰਨੇ ਵੇਖ ਕੇ ਚਿੰਤਤ ਆ ਹਨਾ, ਤੁਹਾਡੇ ਕੋਲੇ ਵੀ ਡੰਗਾ ਲਾਈ ਜਾਂਦੇ ਆ, ਖਾਰਾ ਪਾਣੀ ਆ ਜਮਾਂ ਹਨਾ, ਤੇ ਬਈ ਆਉਣ ਵਾਲੇ ਹਾਲਾਤ ਸਾਡੇ ਵੀ ਐਂ ਹੋ ਸਕਦੇ ਸੱਤਰ ਅੱਸੀ ਸੌ ਫੁੱਟ ਤੇ ਸਾਡੇ ਇੱਧਰ ਜਾ ਵੜਿਆ ਬਈ।
ਹੂੰ ਹਾਂ ਬਿਲਕੁਲ ਬਈ, ਹੋਣਗੇ ਹੋਣਗੇ। ਨਾਲ ਇੱਕ ਗੱਲ ਹੋਰ ਆ, ਸਰਕਾਰ ਕਹਿੰਦੀ ਹੈ ਪਾਣੀ ਬਚਾਓ ਪਾਣੀ ਬਚਾਓ, ਮੈਨੂੰ ਤਾਂ ਲੱਗਦਾ ਇਹ ਝੂਠੀ ਗੱਲ ਆ, ਉਹੀ ਕਹਿੰਦੀ ਹੈ ਪਾਣੀ ਬਚਾਓ, ਨਹੀਂ ਇਹਨਾਂ ਦਾ ਮਨ ਆ ਜਿਹੜਾ ਉਹ ਕਹਿੰਦੇ ਨੇ।
ਹੂੰ ਹੂੰ
ਜਿਨ੍ਹਾਂ ਦੇ ਸਰਕਾਰ ਦਾ ਐਂ ਵੀ ਹੋਵੇ ਪਾਣੀ ਬਚਾਓ, ਸਾਨੂੰ ਬਈ ਗਮਾਰੇ ਦਾ ਵੀ ਚੰਗਾ ਦੇਵੇ ਤੇ ਨਰਮੇ ਦਾ ਵੀ ਚੰਗਾ ਦੇਵੇ, ਅਸੀਂ ਸਾਡੇ ਮੋਗੇ ਬੰਦ ਕਰ ਦੇਣ ਭਲਾ।
ਹੂੰ ਹੂੰ ਲੋੜ ਹੀ ਨਹੀਂ।
ਹਾਂ, ਸਾਲ 'ਚ ਮਹੀਨਾ ਪਾਣੀ ਦੇ ਦੇਣ, ਗਮਾਰੇ ਦਾ ਵੀ ਚੰਗਾ ਦੇ ਦੇਣ, ਭਾਅ ਬੰਨ ਦੇਣ, ਨਰਮੇ ਦਾ ਵੀ ਚੰਗਾ ਆ ਜੇ ਪਾਣੀ ਵੇਸ ਕਰਾਉਣਾ।
ਹਾਂ ਹਾਂ ਹੂੰ ਕਿਉਂਕਿ ਤੁਹਾਨੂੰ ਝੋਨਾ ਤਾਂ ਲਾਉਣਾ ਹੀ ਨਹੀਂ, ਤੇ ਪਾਣੀ ਕਰਨਾ ਵੀ ਕੀ ਹੈ, ਫਾਲਤੂ ਹੀ ਆ ਉਹ ਜਿਹੜੀ ਚੀਜ਼ ਪੀਣ ਨੂੰ ਆਈ ਜਾਂਦਾ ਤੁਹਾਡੇ, ਪੀਣ ਨੂੰ ਤਾਂ ਕੱਸੀ ਦਾ ਪਾਣੀ, ਪੀਣ ਵਾਲੀ ਦਿੱਕਤ ਹੈ ਨਹੀਂ ਗੀ।
ਝੋਨਾ ਤਾਂ ਅਸੀਂ ਲਾਉਣਾ ਹੀ ਨਹੀਂ ਗਾ ਵਰਨਾ ਕਰਨਾ। ਬਿਲਕੁਲ ਬਿਲਕੁਲ। ਹਾਂ, ਪੀਣ ਨੂੰ ਆਈ ਜਾਂਦਾ। ਹਾਂ, ਪੀਣ ਵਾਲਾ ਦਿੱਕਤ ਨਹੀਂ ਆਈ ਸਾਡੇ ਕਦੇ। ਹਾਂ
ਅੱਛਾ, ਤੇ ਇਹ ਜਿਹੜਾ ਹੈਗਾ ਬਾਈ, ਬਾਈ ਐਂ ਨਹੀਂ ਲੱਗਦਾ ਯਾਰ ਵੀ ਪੰਜਾਬ 'ਚ ਹੀ ਚੰਗੇ ਸੀ ਫਿਰ ਇਦੋਂ ਤਾਂ?
ਬਈ ਲੱਗਦਾ ਜਦੋਂ ਜਾਂਦੇ ਆ, ਜਦੋਂ ਝੋਨਾ ਦੇਖਦੇ ਆ ਉੱਥੇ ਜਾ ਕੇ, ਐਂ ਲੱਗਦਾ।
ਹੂੰ ਤੇ ਉਦੋਂ ਫਿਰ ਜੇ ਇੱਧਰ ਪਾਰਟੀਸ਼ਨ ਵੇਲੇ ਚੱਲ ਅਸੀਂ ਪੰਜਾਬ 'ਚ ਹੀ ਆ ਜਾਂਦੇ ਹਨਾ, ਉਦੋਂ ਵੀ ਹਰਿਆਣਾ ਕੱਢਿਆ ਸੀ ਜਿਵੇਂ ਪਾਣੀ ਤਾਂ।
ਹਾਂ ਹਾਂ ਵਧੀਆ ਬਈ, ਸਹੀ ਗੱਲ, ਪਾਣੀ ਦਾ ਘੱਟੋ ਘੱਟ ਹਾਂ ਬਾਣ ਤਾਂ ਨਾ ਵਿਹਲੇ ਨਾ।
ਹੁਣ ਜਿਵੇਂ ਬਾਈ ਕਾਲਿਆਂ ਵਾਲੇ ਹੋ ਗਏ ਜਾਂ ਗਿਆਨੇ, ਇਹ ਪਿੰਡ ਕੰਨੀਆਂ ਤੇ ਬੈਠੇ ਆ ਨਾ ਜਮਾਂ, ਨਾ ਤਾਂ ਹਰਿਆਣੇ ਜਾਂ ਨਾ ਪੰਜਾਬ 'ਚ, ਇੱਕ ਹਿਸਾਬ ਨਾਲ ਵੀ ਫਸੇ ਹੀ ਆ ਉਹ, ਮਜਬੂਰੀ ਬਣ ਗਈ ਇਹ ਲੋਕਾਂ ਦੀ ਬਾਈ।
ਹਾਂ, ਜਮਾਂ ਬਾਰਡਰ ਤੇ ਆ ਇਹ, ਨਾ ਹਰਿਆਣੇ 'ਚ ਨਾ ਪੰਜਾਬ 'ਚ। ਬਿਲਕੁਲ ਮਜਬੂਰੀ ਬਣ ਗਈ ਬਈ।
ਠੀਕ ਆ। ਤੇ ਬਾਈ ਰੇਟ ਰੂਟ ਦਾ ਕੀ ਹੈ ਜ਼ਮੀਨਾਂ ਦਾ ਜੇ ਵੇਖ ਕੇ ਬੈ ਦਾ?
ਜ਼ਮੀਨਾਂ ਰੇਟ ਬਈ ਆਪਣੇ ਪਹਿਲਾ ਨੰਬਰ ਤੇ ਜ਼ਮੀਨ ਵਿਕਾਊ ਹੈ ਨਹੀਂ ਪਿੰਡ ਦੀ ਆਪਣੇ, ਬਹੁਤ ਵੱਡੀ ਗੱਲ ਆ।
ਹੂੰ ਠੀਕ ਆ।
ਜਿਵੇਂ ਫਸਲ ਤੁਸੀਂ ਬਾਣ ਖਾਲੀ ਪਏ ਆ, ਪਿੰਡ ਦੀ ਜ਼ਮੀਨ ਵਿਕਾਊ ਨਹੀਂ।
ਹਾਂ, ਖਾਲੀ ਪਿਆ। ਹੂੰ
ਦੂਜਾ ਨੰਬਰ ਰੇਟ ਦੀ ਗੱਲ ਕਰੀਏ, ਪੱਚੀ ਤੋਂ ਲਾ ਕੇ ਤੀਹ ਲੱਖ ਰੁਪਏ ਤੱਕ ਦਾ ਰੇਟ ਹੈਗਾ ਅੱਜ ਦਾ।
ਰੇਟ ਹੈਗਾ ਗਾ।
ਹੂੰ ਠੇਕਾ ਵੀ ਚਾਲੀ ਤੇ ਪੰਤਾਲੀ ਹਜ਼ਾਰ।
ਤੇ ਠੇਕਾ ਜਿਵੇਂ ਕਹਦੇ ਬਾਈ ਚਾਲੀ ਪੰਤਾਲੀ ਹਜ਼ਾਰ ਨੂੰ ਠੇਕਾ ਚੱਲੀ ਜਾਂਦਾ।
ਹੂੰ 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 ਚਾਲੀ ਪੰਤਾਲੀ।
ਠੀਕ ਆ। ਤੇ ਵਧੀਆ ਬਾਈ, ਬਾਈ ਵਰਗਿਆਂ ਦਾ ਜਿਹੜਾ ਹੈਗਾ ਬਾਈ ਝੀਂਗਾ, ਇਹ ਝੀਂਗਾ ਪਾਇਆ ਵਾ, ਠੀਕ ਆ, ਕਿਉਂਕਿ ਖਾਰੇ ਪਾਣੀ 'ਚ ਫਿਰ ਬਾਈ ਇਹ ਝੀਂਗਾ ਹੀ ਸੂਤ ਆਉਂਦਾ।
ਹਾਂ
ਉਹ ਵੱਡੀ ਵੀਡੀਓ ਆਪਣੇ ਚੈਨਲ ਤੇ ਆ ਜਾਊਗੀ ਤੇ ਤੁਸੀਂ ਦੇਖ ਸਕਦੇ ਆ।
ਬਿਲਕੁਲ ਬਾਈ,
ਠੀਕ ਆ ਬਾਈ ਰੋਹਿਤ, ਧੰਨਵਾਦ ਬਾਈ ਬਹੁਤ ਬਹੁਤ ਜਾਣਕਾਰੀ ਦੇਣ ਲਈ।
ਓਕੇ ਬਾਈ, ਧੰਨਵਾਦ। ਓਕੇ।